ਕਾਂਗਰਸ ਪਾਰਟੀ ਦਾ ਇੱਕ ਹੋਰ ਕਿਲਾ ਢਹਿ ਢੇਰੀ ਹੋਣ ਦੀ ਕਗਾਰ ਤੇ ਆ ਖੜੋਤਾ ਆ। ਗੱਲ ਕੀਤੀ ਜਾ ਰਹੀ ਹੈ ਕਾਂਗਰਸ ਪਾਰਟੀ ਦੇ ਉਸ ਪਰਿਵਾਰ ਦੀ ਜਿਹੜਾ ਕਾਂਗਰਸ ਦੇ ਨਾਲ ਪੁਸ਼ਤਾਂ ਤੋਂ ਜੁੜਿਆ ਹੋਇਆ, ਜਿਹਦਾ ਕਾਂਗਰਸ ਦੇ ਨਾਲ ਤਾਲੁਕਾਤ ਬੇਹੱਦ ਪੁਰਾਣਾ ਆ, ਉਹਦੀਆਂ ਪੁਸ਼ਤਾਂ ਕਾਂਗਰਸ 'ਚ ਰਹਿ ਕੇ ਅਹੁਦੇ ਮਾਣ ਚੁੱਕੀਆਂ ਨੇ। ਮੁਰਾਦ ਕੀਤੀ ਜਾ ਰਹੀ ਹੈ ਜਲੰਧਰ ਸੀਟ ਦੇ ਹੱਕਦਾਰ ਕਹੇ ਜਾਣ ਵਾਲੇ, ਜਲੰਧਰ ਸੀਟ ਦੇ ਉੱਤੇ ਜਿੱਤ ਹਾਸਲ ਕਰਨ ਵਾਲੇ ਚੌਧਰੀ ਪਰਿਵਾਰ ਦੀ। ਅੱਜ ਚੌਧਰੀ ਪਰਿਵਾਰ ਦੇ ਘਰ ਦੇ ਬਾਹਰ ਖੜੋਤੇ ਆ, ਜਿੱਥੇ ਮਰਹੂਮ ਚੌਧਰੀ ਸੰਤੋਖ ਸਿੰਘ ਦੇ ਧਰਮ ਪਤਨੀ ਕਰਮਜੀਤ ਕੌਰ ਚੌਧਰੀ ਅਤੇ ਉਹਨਾਂ ਦੇ ਸੁਪੁੱਤਰ ਔਰ ਫਿਲੌਰ ਤੋਂ ਐਮਐਲਏ, ਫਿਲੌਰ ਤੋਂ ਕਾਂਗਰਸੀ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਰਹਿੰਦੇ ਨੇ। ਪਰ ਹੁਣ ਚਰਚਾਵਾਂ ਕੁਝ ਅੱਡ ਹੋਣ ਲੱਗ ਪਈਆਂ ਨੇ। ਪਹਿਲਾਂ ਝੰਡਾ ਦਿਖਾ ਦਿੰਦੇ ਆ, ਅਜੇ ਤੱਕ ਝੰਡਾ ਨਹੀਂ ਬਦਲਿਆ, ਝੰਡਾ ਅਜੇ ਤੱਕ ਕਾਂਗਰਸ ਦਾ ਆ, ਪਰ ਹੋ ਸਕਦਾ ਕਿ ਅੱਜ ਸ਼ਾਮ ਆਉਂਦਿਆਂ ਆਉਂਦਿਆਂ ਇਹ ਝੰਡਾ ਬਦਲ ਜਾਵੇ। ਹੋ ਸਕਦਾ ਕਿ ਅੱਜ ਸ਼ਾਮ ਆਉਂਦਿਆਂ ਆਉਂਦਿਆਂ ਚੌਧਰੀ ਪਰਿਵਾਰ ਜਿਹੜਾ ਅਜੇ ਤੱਕ ਕਾਂਗਰਸ ਪਾਰਟੀ ਦਾ ਇੱਕ ਅਟੁੱਟ ਹਿੱਸਾ ਸੀ, ਜਿਸ ਨੂੰ ਲੈ ਕੇ ਵਿਕਰਮਜੀਤ ਸਿੰਘ ਚੌਧਰੀ ਦਾਅਵੇ ਠੋਕਦੇ ਨੇ ਕਿ ਕਾਂਗਰਸ ਪਾਰਟੀ, ਮੈਂ ਆਪਣੀ ਮਾਂ ਪਾਰਟੀ ਦੇ ਨਾਲ ਕਦੀ ਧੋਖਾ ਨਹੀਂ ਕਰ ਸਕਦਾ, ਉਹ ਦਿੱਲੀ ਬੈਠੇ ਹੋਏ ਨੇ। ਤੇ ਹੁਣ ਹਰ ਕੋਈ ਜਾਣਦਾ ਕਿ ਚੋਣਾਂ ਦੇ ਵਿੱਚ ਦਿੱਲੀ ਜਾਣ ਦਾ ਮਤਲਬ ਕੀ ਹੁੰਦਾ ਆ। ਦਿੱਲੀ ਜਾ ਕੇ ਜਾਂ ਤਾਂ ਅਰਜ਼ ਹੁੰਦੀ ਹੈ ਜਾਂ ਫਿਰ ਕੋਈ ਗਰਜ਼ ਹੁੰਦੀ ਹੈ, ਇਹ ਦੋ ਚੀਜ਼ਾਂ ਸਾਹਮਣੇ ਆਉਂਦੀਆਂ ਨੇ। ਔਰ ਹੁਣ ਇਹ ਅਰਜ਼ਾਂ ਦਾ ਟਾਈਮ ਖਤਮ ਹੋ ਗਿਆ, ਹੁਣ ਗਰਜ਼ਾਂ ਦਾ ਸ਼ਾਇਦ ਸ਼ੁਰੂ ਹੋ ਚੁੱਕਿਆ ਆ, ਤੇ ਇਸੇ ਵਾਸਤੇ ਲੱਗਦਾ ਚੌਧਰੀ ਪਰਿਵਾਰ ਇਸ ਵੇਲੇ ਦਿੱਲੀ ਬੈਠਾ ਆ। ਆਉਂਦੇ ਸਮੇਂ ਦੇ ਵਿੱਚ ਹੁਣ ਸ਼ਾਇਦ ਇਹ ਝੰਡਾ ਲੱਥ ਕੇ ਤੇਰੀ ਥਾਂ ਦੇ ਉੱਤੇ ਆਮ ਆਦਮੀ ਪਾਰਟੀ ਦਾ ਝੰਡਾ ਝੂਲਣ ਲੱਗ ਪਵੇ, ਕੋਈ ਕੁਝ ਨਹੀਂ ਕਹਿ ਸਕਦਾ। ਫਿਲਹਾਲ ਚਰਚੇ ਜਿਹੜੇ ਨੇ ਉਹ ਬਰਕਰਾਰ ਨੇ, ਫਿਲਹਾਲ ਅਰਜ਼ਾਂ ਤੇ ਗਰਜ਼ਾਂ ਦਾ ਸਮਾਂ ਜਿਹੜਾ ਬਰਕਰਾਰ ਹੈਗਾ ਆ। ਚੌਧਰੀ ਪਰਿਵਾਰ ਅਰਜ਼ਾਂ ਕਰ ਹਟਿਆ, ਹੁਣ ਗਰਜ਼ਾਂ ਤੇ ਸ਼ਾਇਦ ਆਇਆ ਨਜ਼ਰ ਆਉਣ ਲੱਗਿਆ ਆ। ਆਉਂਦੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੱਲਾ ਵੀ ਫੜ ਸਕਦਾ ਆ, ਇਹ ਵੀ ਚਰਚਾਵਾਂ ਨੇ। ਤੁਹਾਨੂੰ ਦੱਸ ਦਿੰਨੇ ਆ ਕਿ ਜਦੋਂ ਬਾਈ ਇਲੈਕਸ਼ਨਸ ਹੁੰਦੇ ਨੇ, ਬਾਈ ਪੋਲ ਹੁੰਦੇ ਨੇ, ਉਦੋਂ ਚੌਧਰੀ ਪਰਿਵਾਰ ਖਾਸ ਤੌਰ ਦੇ ਉੱਤੇ ਸਹੀ ਤਰੀਕੇ ਦੇ ਨਾਲ ਪ੍ਰਦਰਸ਼ਨ ਨਹੀਂ ਕਰ ਪਾਉਂਦਾ। ਜੋ ਰਤਬਾ ਚੌਧਰੀ ਸੰਤੋਖ ਸਿੰਘ ਦਾ ਸੀਗਾ ਇੰਨੇ ਸਮੇਂ ਤੋਂ ਲੈ ਕੇ ਜਲੰਧਰ ਦੀ ਸੀਟ ਉੱਤੇ, ਐਮਪੀ ਦੀ ਸੀਟ ਉੱਤੇ, ਉਹ ਦਬਦਬਾ, ਉਹ ਰਤਬਾ ਉਹਨਾਂ ਦਾ ਪਰਿਵਾਰ ਮੁੜ ਤੋਂ ਕਾਇਮ ਨਹੀਂ ਕਰ ਪਾਉਂਦਾ। ਆਪ ਭਾਰਤ ਜੋੜੋ ਯਾਤਰਾ ਦੌਰਾਨ ਮਰਹੂਮ ਪਰਲੋਕ ਸੁਧਾਰ ਜਾਂਦੇ ਨੇ, ਪਰ ਉਸ ਤੋਂ ਬਾਅਦ ਉਹਨਾਂ ਤੋਂ ਬਾਅਦ ਉਹਨਾਂ ਦਾ ਪਰਿਵਾਰ ਉਸ ਸੀਟ ਉੱਤੇ, ਜਲੰਧਰ ਦੀ ਸੀਟ ਉੱਤੇ ਉਹ ਹੋਲਡ ਕਾਇਮ ਨਹੀਂ ਕਰ ਪਾਉਂਦਾ, ਜਿਸ ਤੋਂ ਬਾਅਦ ਹੁਣ ਇਹ ਚਰਚੇ ਨੇ ਕਿ ਕਾਂਗਰਸ ਪਾਰਟੀ ਨੇ ਵੀ ਹੁਣ ਉਹਨਾਂ ਨੂੰ ਦਰਕਨਾਰ ਕਰ ਦਿੱਤਾ ਆ। ਹਾਲਾਂਕਿ ਜਦੋਂ ਬਾਈ ਇਲੈਕਸ਼ਨਸ ਹੁੰਦੀਆਂ ਨੇ ਉਦੋਂ ਆਮ ਆਦਮੀ ਪਾਰਟੀ ਦੇ ਬੈਨਰ ਦੇ ਹੇਠ ਸੁਸ਼ੀਲ ਕੁਮਾਰ ਰਿੰਕੂ, ਜਿਹੜੇ ਆਪ ਇੱਕ ਸਾਬਕਾ ਕਾਂਗਰਸੀ ਨੇ, ਉਹ ਮੱਲ ਮਾਰ ਲੈਂਦੇ ਨੇ, ਉਹ ਜਿੱਤ ਝੋਲੀ ਪਾ ਦਿੰਦੇ ਨੇ ਆਮ ਆਦਮੀ ਪਾਰਟੀ ਦੀ। ਤੇ ਇਸ ਤੋਂ ਸ਼ਾਇਦ ਕਾਂਗਰਸ ਪਾਰਟੀ ਖਫਾ ਹੋ ਗਈ ਹੈ ਕਿ ਹੁਣ ਚੌਧਰੀ ਪਰਿਵਾਰ ਦੇ ਵਿੱਚ ਉਹ ਗੱਲ ਨਹੀਂ ਰਹੀ। ਹੁਣ ਸ਼ਾਇਦ ਇਹ ਪ੍ਰਤੀਤ ਹੋਣਾ ਸ਼ੁਰੂ ਹੋ ਗਿਆ ਕਿ ਹੁਣ ਚੌਧਰੀ ਪਰਿਵਾਰ ਉਸ ਕਿਸਮ ਦਾ ਰੁਤਬਾ ਨਹੀਂ ਰੱਖਦਾ ਜੋ ਸ਼ਾਇਦ ਮਰਹੂਮ ਚੌਧਰੀ ਸੰਤੋਖ ਸਿੰਘ ਰੱਖਦੇ ਸੀਗੇ। ਦੱਸ ਦਈਏ ਕਿ ਕਰਮਜੀਤ ਕੌਰ ਚੌਧਰੀ ਨੇ ਜ਼ਰੂਰ ਚੋਣ ਲੜੀ ਸੀ, ਉਹਨਾਂ ਨੇ ਜ਼ਰੂਰ ਚੋਣਾਂ ਦੇ ਵਿੱਚ ਹਿੱਸਾ ਲਿਆ ਸੀ, ਪਰ ਸ਼ਾਇਦ ਉਹਨਾਂ ਦਾ ਸਾਰਾ ਜ਼ੋਰ ਜਿਹੜਾ ਲੱਗਿਆ ਪਰਿਵਾਰ ਦਾ, ਉਹ ਇੰਨਾ ਜ਼ਿਆਦਾ ਨਹੀਂ ਸੀ ਕਿ ਉਹ ਪਹਿਲਾਂ ਵਾਲਾ ਰੁਤਬਾ, ਪਹਿਲਾਂ ਵਾਲਾ ਦਬਦਬਾ ਇਸ ਸੀਟ ਦੇ ਉੱਤੇ ਕਾਇਮ ਰੱਖ ਸਕਦੇ। ਜਿਹੜੀ ਸੀਟ ਜਲੰਧਰ ਦੀ ਕਾਂਗਰਸ ਦੀ ਜੱਦੀ ਸੀਟ ਮੰਨੀ ਜਾਂਦੀ ਸੀ, ਉਸ ਸੀਟ ਦੇ ਉੱਤੇ ਫੱਟੀ ਪੋਚ ਦਿੱਤੀ ਗਈ, ਉਸ ਸੀਟ ਦੀ ਫੱਟੀ ਜਮਾਂ ਹੀ ਪੋਚ ਕੇ ਸਾਫ਼ ਕਰ ਦਿੱਤੀ ਗਈ ਔਰ ਉਸ ਥਾਂ ਦੇ ਉੱਤੇ ਆਮ ਆਦਮੀ ਪਾਰਟੀ ਨੇ ਝੰਡਾ ਝੁਲਾ ਦਿੱਤਾ ਸੀ। ਖੈਰ, ਦੁਬਾਰਾ ਲੋਕ ਸਭਾ ਚੋਣਾਂ ਆ ਹਟੀਆਂ ਨੇ। ਇੱਥੇ ਆਣ ਕੇ ਹੁਣ ਇਹ ਪ੍ਰਤੀਤ ਹੋਣ ਲੱਗ ਗਿਆ ਕਿ ਚੌਧਰੀਆਂ ਦਾ ਪਰਿਵਾਰ ਹੁਣ ਆਮ ਆਦਮੀ ਪਾਰਟੀ 'ਚ ਚੱਲਾ। ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਸ਼ਾਮ ਹੁੰਦਿਆਂ ਤੱਕ ਕਲੀਅਰ ਹੋ ਜਾਏਗਾ, ਪਰ ਫਿਲਹਾਲ ਚਰਚੇ ਜਿਹੜੇ ਨੇ ਉਹ ਇਹੀ ਕਹਿੰਦੇ ਨੇ ਕਿ ਆਉਂਦੇ ਸਮੇਂ ਦੇ ਵਿੱਚ ਇਹ ਪਰਿਵਾਰ ਹੁਣ ਪਲਟੀ ਮਾਰਨ ਦੀ ਕਗਾਰ ਦੇ ਉੱਤੇ ਆ ਖੜੋਤਾ ਆ। ਗੱਲ ਕਰ ਲਈਏ ਇਸ ਸੀਟ ਦੀ, ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਦੇ ਵੱਲੋਂ ਚਰਨਜੀਤ ਸਿੰਘ ਚੰਨੀ ਨੂੰ ਉਤਾਰਿਆ ਗਿਆ। ਚਰਨਜੀਤ ਸਿੰਘ ਚੰਨੀ ਨੂੰ ਅਜੇ ਤੱਕ ਜ਼ਾਹਿਰ ਤੌਰ ਦੇ ਉੱਤੇ ਕਾਗਜ਼ਾਂ ਦੇ ਵਿੱਚ ਨਹੀਂ ਲਿਖਿਆ ਗਿਆ, ਪਰ ਇਹ ਜ਼ਰੂਰ ਹੈ ਕਿ ਚਰਨਜੀਤ ਸਿੰਘ ਚੰਨੀ ਇਸੇ ਸੀਟ ਤੋਂ ਲੜਨਗੇ, ਕਿਉਂਕਿ ਜਲੰਧਰ ਤੋਂ ਐਕਟਿਵ ਨਜ਼ਰ ਆ ਰਹੇ ਨੇ ਚਰਨਜੀਤ ਸਿੰਘ ਚੰਨੀ। ਹਰ ਕਿਸੇ ਦੇ ਚਿਹਰੇ ਦੇ ਉੱਤੇ, ਹਰ ਕਿਸੇ ਦੇ ਮੂੰਹ ਦੇ ਉੱਤੇ, ਹਰ ਕਿਸੇ ਦੀ ਜ਼ੁਬਾਨ ਦੇ ਉੱਤੇ ਚਰਨਜੀਤ ਸਿੰਘ ਚੰਨੀ ਦਾ ਨਾਮ ਹੈਗਾ ਕਿ ਉਹ ਕਾਂਗਰਸ ਪਾਰਟੀ ਦੇ ਵੱਲੋਂ ਲੜਨ ਜਾ ਰਹੇ ਨੇ। ਇਹੋ ਜਿਹੀ ਸਥਿਤੀ ਦੇ ਵਿੱਚ ਜਦੋਂ ਚਰਨਜੀਤ ਸਿੰਘ ਚੰਨੀ ਨੂੰ ਤਰਜੀਹ ਦਿੱਤੀ ਗਈ ਹੈ, ਉੱਥੇ ਦੂਜੇ ਪਾਸੇ ਚੌਧਰੀ ਪਰਿਵਾਰ ਕਿਤੇ ਨਾ ਕਿਤੇ ਇਸ ਤਰ੍ਹਾਂ ਮਹਿਸੂਸ ਕਰ ਰਿਹਾ ਜਿਵੇਂ ਉਹ ਲੈਫਟ ਆਊਟ ਹੋ ਗਿਆ ਹੈ। ਇਦਾਂ ਪ੍ਰਤੀਤ ਸ਼ਾਇਦ ਉਹਨਾਂ ਨੂੰ ਹੋ ਰਿਹਾ ਕਿ ਹੁਣ ਚਰਨਜੀਤ ਸਿੰਘ ਚੰਨੀ ਉੱਥੇ ਉਹਨਾਂ ਦੇ ਆਪਣੇ ਗੜ੍ਹ 'ਚ ਆ ਕੇ ਲੜਨਗੇ, ਜਿੱਥੇ ਉਹ ਪਰਿਵਾਰ ਆਪਣਾ ਦਬਦਬਾ ਕਾਇਮ ਕਰਕੇ ਬੈਠਾ ਹੋਇਆ ਸੀ। ਫਿਲੌਰ ਦੇ ਵਿੱਚ ਵਿਕਰਮਜੀਤ ਸਿੰਘ ਚੌਧਰੀ, ਇਸ ਸੀਟ ਦੇ ਉੱਤੇ ਮਰਹੂਮ ਚੌਧਰੀ ਸੰਤੋਖ ਸਿੰਘ, ਉਹਨਾਂ ਨੇ ਇਸ ਥਾਂ ਦੇ ਉੱਤੇ ਆਪਣਾ ਦਬਦਬਾ ਬਣਾ ਕੇ ਰੱਖਿਆ, ਪਰ ਫਿਲਹਾਲ ਹੁਣ ਇਹ ਪਰਿਵਾਰ ਪਲਟੀ ਮਾਰਨ ਲੱਗਿਆ, ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਲਗਾਤਾਰ ਹਰ ਕੋਈ ਇਹ ਕਹਿ ਰਿਹਾ ਕਿ ਇਹ ਪਰਿਵਾਰ ਹੁਣ ਪਲਟੀ ਮਾਰ ਜਾਵੇਗਾ। ਉਹ ਜਿਹੜਾ ਝੰਡਾ, ਦੁਬਾਰਾ ਦੱਸ ਰਹੇ, ਉਹ ਜਿਹੜਾ ਝੰਡਾ ਅਜੇ ਤੱਕ ਕਾਂਗਰਸ ਦਾ ਲੱਗਿਆ, ਉਹ ਸ਼ਾਇਦ ਸ਼ਾਮ ਤੱਕ ਆਮ ਆਦਮੀ ਪਾਰਟੀ ਦਾ ਝਾੜੂ ਉੱਥੇ ਬਣ ਜਾਵੇ, ਇਹ ਕੁਝ ਨਹੀਂ ਕਿਹਾ ਜਾ ਸਕਦਾ। ਆਉਂਦਾ ਸਮਾਂ ਕੀ ਕਹਿੰਦਾ, ਕੁਝ ਨਹੀਂ ਕਿਹਾ ਜਾ ਸਕਦਾ। ਚਰਨਜੀਤ ਸਿੰਘ ਚੰਨੀ ਦੀ ਦਾਅਵੇਦਾਰੀ ਦੇ ਉੱਤੇ ਵਿਕਰਮਜੀਤ ਸਿੰਘ ਚੌਧਰੀ ਨੇ ਇਤਰਾਜ਼ ਚੁੱਕਿਆ ਸੀ। ਉਹਨਾਂ ਨੇ ਕਿਹਾ ਸੀ ਕਿ ਜਿਹੜੇ ਚਮਕੌਰ ਸਾਹਿਬ ਤੇ ਇੱਕ ਹੋਰ ਹਲਕੇ ਤੋਂ ਬੜੇ ਹੀ ਬੁਰੀ ਤਰ੍ਹਾਂ ਹਾਰੇ ਸੀ, ਜ਼ਮਾਨਤ ਜ਼ਬਤ ਕਰਵਾਈ ਸੀ ਉਹਨਾਂ ਨੇ, ਉਹ ਉਮੀਦਵਾਰ ਆ ਕੇ ਇਸ ਸੀਟ ਤੋਂ ਲੜਦੇ ਪਏ ਨੇ ਜਿਸ ਸੀਟ ਦੇ ਉੱਤੇ ਉਹਨਾਂ ਦੇ ਪਰਿਵਾਰ ਦੀ ਦਾਅਵੇਦਾਰੀ ਹੈ, ਕਿਉਂਕਿ ਚੌਧਰੀ ਸੰਤੋਖ ਸਿੰਘ ਨੇ ਦੋ ਹਜ਼ਾਰ ਚੌਦਾਂ ਵਿੱਚ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਇਸ ਸੀਟ ਨੂੰ ਜਿੱਤਿਆ ਸੀਗਾ। ਭਾਰਤ ਜੋੜੋ ਯਾਤਰਾ ਦੇ ਵਿੱਚ ਉਹ ਅਚਾਨਕ ਮੌਤ ਦੀ ਗੂੜ੍ਹੀ ਨੀਂਦ ਸੌਂ ਗਏ ਸੀ, ਜਿਸ ਤੋਂ ਬਾਅਦ ਬਾਈ ਇਲੈਕਸ਼ਨਸ ਤੋਂ ਮਗਰੋਂ ਆਮ ਆਦਮੀ ਪਾਰਟੀ ਨੇ ਸੀਟ ਜਿੱਤ ਲਈ, ਪਰ ਉਸ ਤੋਂ ਬਾਅਦ ਹੁਣ ਚੌਧਰੀ ਪਰਿਵਾਰ ਆਮ ਆਦਮੀ ਪਾਰਟੀ 'ਚ ਜਾ ਸਕਦਾ, ਇਹਦੀਆਂ ਚਰਚਾਵਾਂ ਜਿਹੜੀਆਂ ਨੇ ਉਹ ਇਸ ਵੇਲੇ ਸਿਖਰਾਂ ਦੇ ਉੱਤੇ ਨੇ। ਆਉਂਦਾ ਸਮਾਂ ਕੀ ਕੁਝ ਕਹਿੰਦਾ ਆ, ਕਦੋਂ ਤੱਕ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਚੌਧਰੀ ਪਰਿਵਾਰ ਹੁਣ ਆਮ ਆਦਮੀ ਪਾਰਟੀ ਦਾ ਲੜ ਫੜ ਲਿਆ, ਇਹ ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਇੰਤਜ਼ਾਰ ਕਰਨਾ ਪਵੇਗਾ। ਬਣੇ ਰਹੋ one india punjabi ਤੇ।
Subscribe to One India channel and never miss an update.